ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟਾਕਸਰੀ ਕਾਲ ਤੱਕ ਸਾਹਿਬ ਜੀ ਦੇ ਜਥੇਦਾਰ ਜਾਨੀ ਰਕਵੀਰ ਸਿੰਘ ਜੀ ਵੱਲੋਂ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਜਿਹੜੀ ਉਹਨੇ ਜੇਲ੍ਹ ਵਿੱਚ ਚਿੱਠੀ ਲਿਖੀ ਸੀ ਉਹ ਚਿੱਠੀ ਦੇ ਆਧਾਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਹਦੇ ਵਿੱਚ ਦਾਸ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਬਲਜਿੰਦਰ ਸਿੰਘ ਜੀ ਹਮਦਾਰ ਦੇ ਜਿਹੜੇ ਉੱਗੇ ਅਜੀਤ ਦੇ ਮੈਨੇਜਿੰਗ ਡਾਇਰੈਕਟਰ ਤੇ ਹਰ ਇੱਕ ਪੱਖ ਤੋਂ ਓਮ ਵੀ ਪੰਜਾਬੀਆਂ ਨੂੰ ਸਮਰਪਿਤ ਮੇਰਾ ਵੀਰ ਛੋਟਾ ਸਰਦਾਰ ਬਿਰਸਾ ਸਿੰਘ ਬਲਟੋਹਾ ਔਰ ਸਾਡੀ ਭੈਣ ਬੀਬੀ ਕਮਲਦੀਪ ਕੌਰ ਜੀ ਇਹ ਪੰਜ ਮੈਂਬਰੀ ਕਮੇਟੀ ਪਹਿਲਾਂ ਵੀ ਇਕੱਤਰ ਹੋਈ ਅੱਜ ਇਹਦੀ ਤੀਜੀ ਬੜੇ ਠੀ ਮੀਟਿੰਗ ਸੀ ਕਿਉਂਕਿ ਹੁਣ ਤੱਕ ਜਿੰਨਾ ਸਾਡਾ ਖਤੋ-ਖਤਾਬ ਹੋਈ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਔਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਵੀ ਲਿਖੀ ਸੀ ਤੇ ਸਰਦਾਰ ਹਮਿੰਦਰ ਸਿੰਘ ਕਾਲਕਾਨੇ ਵੀ ਲਿਖੀ ਸੀ ਉਹਦੀ ਸਾਨੂੰ ਈਮੇਲ ਤੇ ਰਿਪਲਾਈ ਵੀ ਆ ਗਈ ਸੀ ਕਿ ਜਥੇਦਾਰ ਕਾਲਤਾਖ ਸਾਹਿਬ ਵੱਲੋਂ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ ਏ ਆਨਰੇਬਲ ਹੋਮ ਮਿਨਿਸਟਰ ਸਾਹਿਬ ਦੇ ਨਾਲ ਇਸ ਮਸਲੇ ਤੇ ਗੱਲ ਕਰੇ ਤੇ ਉਨੇ ਉਹਦੀ ਈਮੇਲ ਦੀ ਕਾਪੀ ਹੋਮ ਮਿਨਿਸਟਰ ਸਾਹਿਬ ਨੂੰ ਵੀ ਭੇਜੀ ਸੀ ਉਹ ਤੋਂ ਬਾਅਦ ਫਿਰ ਸਾਡੇ ਸਕੱਤਰ ਵੱਲੋਂ ਉਹਨਾਂ ਦੇ ਸਕੱਤਰ ਨੂੰ ਇੱਕ ਚਿੱਠੀ ਲਿਖੀ ਗਈ ਈਮੇਲ ਕੀਤੀ ਗਈ ਸੀ ਕਿ ਇਦਾਂ ਇਦਾਂ ਪ੍ਰਾਈਮ ਮਿਨਿਸਟਰ ਸਾਹਿਬ ਵੱਲੋਂ ਜਿਹੜਾ ਰਿਸਪਾਂਸ ਆਇਆ ਉਹਦੇ ਤਹਿਤ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਉਹ ਤੋਂ ਬਾਅਦ ਫਿਰ ਅਸੀਂ ਮੀਟਿੰਗ ਕੀਤੀ ਮੀਟਿੰਗ ਤੋਂ ਪਹਿਲਾਂ 3 ਜਨਵਰੀ ਨੂੰ ਇੱਕ ਫੇਰ ਚਿੱਠੀ ਲਿਖੀ ਮੈਂ ਆਪਣੇ ਵੱਲੋਂ ਪੰਜ ਮੈਂਬਰੀ ਕਮੇਟੀ ਦੇ ਬਿਹਾਫ ਦੇ ਉੱਤੇ ਕਿ ਅਸੀਂ ਆ ਪੰਜ ਮੈਂਬਰ ਜਿਹੜੇ ਆ ਉਹ ਤੁਹਾਨੂੰ ਮਿਲਣਾ ਚਾਹੁੰਦੇ ਆ ਉਸ ਤੋਂ ਬਾਅਦ ਆ ਹਾਲਾਤ ਹੁਣ ਜਿਹੜੇ ਕਿਉਂਕਿ ਉਜोध्या ਦਾ ਉਦਰਦ ਘਟਨਾ ਆ ਗਿਆ ਇਸ ਇਨ ਬਿਟਵੀਨ ਅਸੀਂ ਇੱਕ ਦੋ ਮੀਟਿੰਗਾਂ ਹੋਰ ਵੀ ਬੈਠ ਕੇ ਭਾਜੀ ਬਲਜਿੰਦਰ ਭਾਜੀ ਮਟੂਆ ਸਾਹਿਬ ਕਾਲਕਾ ਜੀ ਉਸ ਦਿਨ ਸਾਡੇ ਨਾਲ ਇੰਟਰਨੈਟ ਤੇ ਹੋ ਗਿਆ ਸੀ ਰੂਬਰੂ ਤੇ ਭੈਣ ਕਮਲਦੀਪ ਕੌਰ ਉਹ ਅਸੀਂ ਸਾਰਾ ਅਪਡੇਟ ਵੀ ਕੀਤਾ ਸੀ ਸੋ ਅੱਜ ਅਸੀਂ ਸਾਰਾ ਬੈਠ ਕੇ ਮਿਲਾਂਕਣ ਫੇਰ ਕੀਤਾ ਕਿਉਂਕਿ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 27 ਤਰੀਕ ਨਿਸ਼ਚਿਤ ਕੀਤੀ ਗਈ ਸੀ ਕਿ 27 ਤਰੀਕ ਤੱਕ ਅਸੀਂ ਬੈਠ ਕੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਪਾਈ ਬਲਵੰਤ ਸਿੰਘ ਰਾਜਵਾਨੇ ਦਾ ਕੇਸ ਤੇ ਨਾਲ ਦੂਸਰੇ ਜਿਹੜੇ ਬੰਦੀ ਸਿੰਘ ਆ ਉਹਨਾਂ ਦਾ ਕੇਸਾਂ ਦੇ ਬਾਬਤ ਗੱਲ ਕੀਤੀ ਜਾ ਸਕੇ। ਸੋ ਉਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਜੀ ਨੇ ਵੀ ਆਪਣੇ ਬਹੁਤ ਜਿਹੜੇ ਯਤਨ ਆ ਉਹ ਸਾਰੇ ਅਰੰਭੇ ਆ ਤੇ ਕਾਲਕਾ ਜੀ ਨੇ ਵੀ ਤੇ ਅਸੀਂ ਆਪਣੇ ਤੌਰ ਤੇ ਉੱਤੇ ਵੀ ਲੱਗਿਓ ਆ। 17 ਸਤਾਈ ਤਰੀਕ ਨੂੰ ਮੁੱਖ ਰੱਖਦੇ ਆ ਅੱਜ ਇਹ ਸਾਰੀ ਬੈਠਕ ਫੇਰ ਦੁਬਾਰਾ ਅਸੀਂ ਸੱਦੀ ਸੀ ਇੱਥੇ। ਹੁਣ ਤੱਕ ਦੇ ਜਿੰਨੇ ਵੀ ਸਾਰੇ ਹਾਲਾਤ ਆ ਉਹ ਸਾਰੇ ਅਸੀਂ ਬੈਠ ਕੇ ਡਿਸਕਸ ਵੀ ਕੀਤੇ ਆ ਉਹ ਤੋਂ ਇਲਾਵਾ ਕਿਉਂਕਿ ਭਾਜੀ ਦਾ ਤਜਰਬਾ ਵੀ ਵੱਧ ਹੈ ਇਸ ਫੀਲਡ ਦੇ ਵਿੱਚ ਇਹਨਾਂ ਨੇ ਕਿਹਾ ਕਿ ਕਿਉਂਕਿ ਸਾਰਿਆਂ ਦੀ ਇੱਕ ਮਤ ਸੀ ਕਿ 22 ਤਰੀਕ ਤੱਕ ਉਹ ਸਾਰੇ ਬਿਜੀ ਨੇ ਤੇ 22 ਤੋਂ ਬਾਅਦ ਫਿਰ ਬੈਠ ਕੇ ਉਹਨਾਂ ਦੇ ਨਾਲ ਜਿਹੜਾ ਸਾਡਾ ਖਤਕਤਾ ਚੱਲ ਰਹੀ ਆ ਉਹ ਕਿਸੇ ਪੋਜ਼ਿਟਿਵ ਪੱਖ ਵਾਲੇ ਪਾਸੇ ਨੂੰ ਜ਼ਰੂਰ ਪਹੁੰਚੂਗੀ ਤੇ ਪੋਜ਼ਿਟਿਵ ਪੱਖ ਇਹ ਕਹਿ ਵੀ ਰਿਹਾ ਕਿ ਅਸੀਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੜੀਆਂ ਚਿੱਠੀਆਂ ਲਿਖੀਆਂ ਇੱਕ ਅੱਧੀ ਦਾ ਸਾਨੂੰ ਰਿਸਪੌਂਡ ਆਇਆ ਸੀ ਪਰ ਇਸ ਵਾਰ ਉਹਨਾਂ ਨੇ ਉਹ ਚਿੱਠੀ ਨੂੰ ਇਮੀਡੀਏਟ ਉਹ ਸਾਨੂੰ ਵੀ ਤੇ ਹੋਮ ਮਿਨਿਸਟਰ ਸਾਹਿਬ ਨੂੰ ਵੀ ਉਹ ਜਿਹੜੀ ਸੀ ਈਮੇਲ ਕੀਤੀ ਕਿ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰੋ ਸੋ ਇਹ ਸਾਰਥਕ ਪੱਖ ਸਿਗਾ ਉਹ ਬੈਠ ਕੇ ਅਸੀਂ ਸਾਰਾ ਡਿਸਕਸ ਕੀਤਾ ਤੇ ਨਾਲ ਦੀ ਨਾਲ ਫਿਰ ਇੱਕ ਇਹ ਵੀ ਫੈਸਲਾ ਹੋਇਆ ਕਿ ਜ세ਦਾਰ ਸਾਹਿਬ ਨਾਲ ਵੀ ਚਾਹੇ ਉਹਨਾਂ ਨੂੰ ਬੈਠ ਕੇ ਚਾਹੇ ਚਿੱਠੀ ਰਾਹੀਂ ਸ੍ਰੀ ਕਾਲ ਤਖਤ ਸਾਹਿਬ ਦੇ ਜ세ਦਾਰ ਸਾਹਿਬ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਕੰਮ ਜਿਹੜਾ ਆ ਇਹ ਤੁਰੰਤ ਤੁਰਤ ਵਾਲਾ ਹੋਣਾ ਨਹੀਂ ਕਿਉਂਕਿ ਸਰਕਾਰਾਂ ਦੇ ਮਸਲੇ ਵਿੱਚ ਇਨਵੋਲਵ ਆ ਤੇ ਇਹ ਸਾਰਾ ਉਹਨਾਂ ਨਾਲ ਬੈਠ ਕੇ ਜਦੋਂ ਵੀ ਸਾਨੂੰ ਟਾਈਮ ਓਪਰਪ੍ਰੀਅਟ ਮਿਲ ਗਿਆ ਇਹ ਜ਼ਰੂਰ ਅਸੀਂ ਹੋਪਫੁਲੀ ਉਧਰਲੇ ਪਾਸੇ ਨੂੰ ਵਧਾਂਗੇ ਸੋ ਅੱਜ ਅਸੀਂ ਬੈਠ ਕੇ ਸਾਰਿਆਂ ਨੇ ਫੇਰ ਇਸੇ ਗੱਲ ਤੇ ਡਿਸਕਸ਼ਨ ਵੀ ਕੀਤੀ ਆ ਔਰ ਹੈਲਥੀ ਡਿਸਕਸ਼ਨ ਹੋਈ ਆ ਸਾਰੀ ਤੇ ਸਾਰੇ ਇਸ ਗੱਲ ਨਾਲ ਸਹਿਮਤ ਵੀ ਆ ਕਿ ਇਹ ਤੇਜ਼ੀ ਦੇ ਵਿੱਚ ਨਹੀਂ ਇਹ ਜਿਗਰੇ ਦੇ ਨਾਲ ਸਾਰੀ ਕਿਉਂਕਿ 22 ਵਿੱਚ ਆ ਗਈ ਉਹਦੇ ਕਰਕੇ ਇਹਦੇ ਲਈ ਅਸੀਂ ਹੁਣ ਆਪਣਾ ਜਿਹੜਾ ਯਤਨ ਅਗਲਾ ਉਹ ਵੀ ਆਰੰਭਿਆ ਆ ਉਹਦੇ ਵਿੱਚ ਅਸੀਂ ਪਹਿਲਾਂ ਵੀ ਇਸ ਗੱਲ ਤੇ ਤਿਆਰ ਸੀ ਸੋ 27 ਲਈ ਕਿਉਂਕਿ ਮੋਰੇ ਤਰੀਕ ਆ ਜਾਣੇ ਸੀ ਸਿੰਘ ਸਾਹਿਬ ਦਾ ਵੀ ਹਦੇਸ਼ ਸੀਗਾ ਉਹਨੂੰ ਵੀ ਅਸੀਂ ਮੁੱਦੇ 'ਤੇ ਨਜ਼ਰ ਰੱਖਿਆ ਤੇ ਅਸੀਂ ਬੈਠ ਕੇ ਸਾਰੀ ਗੱਲ ਵੀ ਕੀਤੀ ਸਿੰਘ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜਾ ਸਮਾਂ ਆ ਇਹਦਾ ਥੋੜਾ ਜਿਹਾ ਅਨਲਿਮਿਟਿਡ ਕਰਤਾ ਜਾਵੇ ਤਾਂ ਕਿ ਇਹਦੇ ਵਿੱਚੋਂ ਕੋਈ ਚੰਗਾ ਜਿਹੜਾ ਆ ਉਹ ਨਤੀਜਾ ਨਿਕਲ ਸਕੇ ਸੋ ਸਾਨੂੰ ਆਸ ਵੀ ਆ ਇੱਕ ਮੈਂ ਜ਼ਰੂਰ ਤੁਹਾਨੂੰ ਕਲੀਅਰ ਕਰਨੀ ਚਾਹਨਾ ਅੱਜ ਭਾਈ ਗੁਰਦੀਪ ਸਿੰਘ ਖਾੜਾ ਜਿਹੜੇ 15 ਦਿਨ ਦੀ ਪਰੋਲ ਤੇ ਆਏ ਸੀ ਉਹਨਾਂ ਦਾ ਅੱਜ ਟੈਲੀਫੋਨ ਵੀ ਮੈਨੂੰ ਆਇਆ ਸੀ ਇਹ ਉਹ ਨੌ ਸਿੰਘ ਆ ਜਿਨ੍ਹਾਂ ਦੀ ਨੋਟੀਫਿਕੇਸ਼ਨ ਸਾਬ ਸ੍ਰੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ 500 50ਵੇਂ ਪ੍ਰਕਾਸ਼ ਪੁਰਬ ਤੇ ਹੋਈ ਸੀ ਉਹਦੇ ਵਿੱਚੋਂ ਭਾਈ ਰਾਜਵਾਨਾ ਸਾਹਿਬ ਦਾ ਕੇਸ ਜਿਹੜਾ ਉਹ ਵੱਖਰਾ ਆ ਉਹ ਵੱਖਰਾ ਇਸ ਕਰਕੇ ਕਿਉਂਕਿ ਉਹਦੇ ਵਿੱਚ ਡੈਥ ਸੈਂਟੈਂਸ ਨੂੰ ਇਹ ਨਹੀਂ ਕਮਿਊਟ ਕਰਨਾ ਸੀ ਔਰ ਉਹ ਡੈਥ ਸੈਂਟੈਂਸ ਨੂੰ ਲਾਈਫ ਇੰਬਰਜਨਮੈਂਟ ਦੇ ਵਿੱਚ ਕਰਨਾ ਸੀ ਉਹ ਨੋਟੀਫਿਕੇਸ਼ਨ ਇਹਨਾਂ ਦੀ ਤੇ ਖੈੜਾ ਸਾਹਿਬ ਤੇ ਪੁੱਲਰ ਸਾਹਿਬ ਦੀ ਕਿਉਂਕਿ 33 34 34 ਸਾਲ ਦੀ ਤੇ ਪੁੱਲਰ ਸਾਹਿਬ ਦੀ 28 29 ਸਾਲ ਹੋ ਗਈ ਆ ਅੰਦਰ ਆਪਣੀ ਕੈਦ ਪੂਰੀ ਹੋ ਚੁੱਕੀ ਆ ਸੋ ਉਹ ਵੀ ਕਹਿੰਦੇ ਸੀ ਇਸ ਕਰਕੇ ਅਸੀਂ ਸਾਰਾ ਮੁੱਦਾ ਜਿਹੜਾ ਇਹ ਰਾਜਵਾਨਾ ਸਾਹਿਬ ਦਾ ਚੇਚੇ ਤੌਰ ਦੇ ਉੱਤੇ ਕਿਉਂਕਿ ਇਹ ਕਮੇਟੀ ਉਸ ਮੁੱਦੇ ਤੇ ਬਣੀ ਆ ਤੇ ਬੰਦੀ ਸਿੰਘਾਂ ਦੇ ਮਸਲੇ ਤੇ ਬਣੀ ਆ ਸੋ ਅਸੀਂ ਪੋਰ ਜੋਰ ਯਤਨ ਕਰ ਰਹੇ ਆ ਕਈ ਵਾਰੀ ਸਾਡਾ ਸੁਭਾਅ ਬਣ ਗਿਆ ਆ ਤੇ ਖਾਸ ਕਰਕੇ ਮੈਂ ਦੇਖਦਾ ਪਈ ਅਸੀਂ ਦਵਾ ਸੱਟ ਕਹਿੰਦੇ ਵੀ ਇੱਕਦਮ ਸਾਡਾ ਇੱਕ ਸਮਾਜ ਦਾ ਤੇ ਸੁਭਾਅ ਬਣ ਗਿਆ ਖਾਸ ਕਰਕੇ ਸਾਡਾ ਸਿੱਖਾਂ ਦੇ ਵਿੱਚ ਮੈਂ ਚੇਚੇ ਤੌਰ ਤੇ ਕਹਿ ਲਵਾਂ ਪਰ ਹਰ ਇੱਕ ਗੱਲ ਲਈ ਯਤਨ ਕਰਨਾ ਪੈਂਦਾ ਯਤਨ ਤੋਂ ਬਾਅਦ ਫਿਰ ਕੋਈ ਗੱਲ ਜਿਹੜੀ ਉਸੇ ਦੇ ਚੜਦੀ ਆ ਸੋ ਇਹ ਤਨਦੇਹੀ ਦੇ ਨਾਲ ਦਿਲੋਂ ਇਹਦੇ ਲਈ ਇਹ ਯਤਨ ਕਰ ਰਹੀ ਹੈ ਪੰਜ ਮੈਂਬਰੀ ਕਮੇਟੀ ਤੇ ਗੁਰੂ ਕਿਰਪਾ ਕਰੇ ਮੇਰਾ ਖਿਆਲ ਸਾਨੂੰ ਛੇਤੀ ਇਹਦਾ ਜਿਹੜਾ ਰਿਜ਼ਲਟ ਆ ਉਹ ਸਮੇਂ ਅਨੁਸਾਰ ਇਹ ਜਰੂਰ ਮਿਲੂਗਾ ਸੋ ਇਸ ਕਰਕੇ ਸਾਡੇ ਇਹ ਪੰਜ ਮੈਂਬਰ ਸਹਿਬਾਨ ਅਸੀਂ ਅੱਜ ਚੇਚੇ ਤੌਰ ਤੇ ਸੀ ਫੇਰ ਬਾਹਰ ਤੁਸੀਂ ਕੱਲੇ-ਕੱਲੇ ਨੂੰ ਫੇਰ ਪੁੱਛਣਾ ਕਿ ਕੀ ਅੰਦਰ ਹੋਇਆ ਅੰਦਰ ਸਿਰਫ ਸਾਡੀ ਜਿਹੜੀ ਡਿਸਕਸ਼ਨ ਹੋਣ ਤੱਕ ਦੀ ਸਾਰਾ ਮੁਲਾਂਕਣ ਵੀ ਕੀਤਾ ਗਿਆ ਹਾਲਾਤਾਂ ਨੂੰ ਵੀ ਮੋਦੇ ਨਜ਼ਰ ਰੱਖਿਆ ਗਿਆ ਤੇ ਉਹ ਤੋਂ ਇਲਾਵਾ ਸਿੰਘ ਸਾਹਿਬ ਵਾਲੀ ਜਿਹੜੀ ਸੀਗੀ ਉਹਨੂੰ ਵੀ ਜਿਹੜਾ ਉਹਨੂੰ ਵੀ ਇਸ ਤਰਜ਼ ਤੇ ਰੱਖਿਆ ਗਿਆ ਇੱਕ ਬੇਨਤੀ ਜਿਹੜੀ ਮੈਂ ਹੋਰ ਨਾਲ ਕਰਦਿਆਂ ਬੀਇੰਗ ਐਡਵੋਕੇਟ ਮੈਂ ਸੋਚਦਾ ਕਿ ਕਿਉਂਕਿ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ ਉਹਨਾਂ ਦੇ ਵਿੱਚ ਬਿਆਨ ਸਿੰਘ ਕਾਂਡ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਸਰਦਾਰ ਸ਼ਮਸ਼ੇਰ ਸਿੰਘ ਤੇ ਸਰਦਾਰ ਲਖਵਿੰਦਰ ਸਿੰਘ ਉਹ ਬੇਲ ਤੇ ਰਿਲੀਜ਼ ਕੀਤੇ ਗਏ ਤੇ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਤੇ ਆਪਣੇ ਹੋਰ ਕੇਸ ਵੀ ਪੈਂਡਿੰਗ ਆ ਹਾਲੇ ਭਾਈ ਪਿਹੋਰਾ ਸਾਹਿਬ ਤੇ ਭਾਈ ਅਰਤਾਰ ਸਿੰਘ ਤਾਰਾ ਪਰਮਜੀਤ ਸਿੰਘ ਜੀ ਪਿਹੋਰਾ ਇਹ ਵੀ ਬਿਆਨ ਸਿੰਘ ਕਾਂਢ ਦੇ ਵਿੱਚ سزا ਪੂਰੀ ਕਰ ਚੁੱਕੇ ਆ ਕਿਉਂਕਿ ਉਹ ਦੇ ਵਿੱਚ ਜੇ ਤਿੰਨ ਜਿਹੜੇ ਮੇਨ ਸਗੇ ਜਿਹੜੇ ਅੱਜ ਵੇਲ ਤੇ ਆਏ ਆ ਤੇ ਇਹ ਵੀ ਉਹਦੇ ਵਿੱਚ ਸ਼ਾਮਲ ਆ ਭਾਵੇਂ ਮੈਂ ਵੱਖਰਾ ਉਹ ਕਨਸੈਪਟ ਇਸ ਕਰਕੇ ਆ ਕਿ ਜੇ ਕਿਸੇ ਤੇ ਕੇਸ ਪੈਂਡਿੰਗ ਹੈ ਉਹਦੀ ਰਿਹਾਈ ਉਦੋਂ ਹੀ ਹੋਣੀ ਹੁੰਦੀ ਜਦਲੇ ਉਹ ਤੇ ਕੋਈ ਕੇਸ ਮੁੱਕ ਜਾਂਦਾ ਜਾਂ ਬੇਲ ਮਿਲ ਜਾਂਦੀ ਆ ਪਰ ਅਸੀਂ ਇਹ ਵੀ ਕਹਿੰਦੇ ਆ ਸੈਂਟਰ ਸਰਕਾਰ ਤੋਂ ਮੰਗ ਰੱਖਦੇ ਆ ਕਿ ਉਹਨਾਂ ਦੀ ਵੀ ਜਿਹੜੀ ਸਜ਼ਾ 20 ਸਾਲ ਤੋਂ ਉੱਤੇ ਹੋ ਚੁੱਕੀ ਉਹਨਾਂ ਨੂੰ ਉਹਨਾਂ ਕੇਸਾਂ ਦੇ ਵਿੱਚ ਬਾਕੀ ਦਾ ਜਿਹੜੇ ਚੱਲਦੇ ਚੱਲਦੇ ਰਹਿਣ ਇੱਕ ਜਿਹੜੀ ਅਸੀਂ ਸੀਪੇ ਆਮ ਅਕਸਰ ਕਈਆਂ ਗੱਲਾਂ ਤੇ ਟਕਰਾਅ ਹੋ ਜਾਂਦਾ ਤੇ ਭਾਜੀ ਦੀ ਸਾਰੀ ਇਸ ਪੰਜ ਮੈਂਬਰੀ ਦੀ ਪਹਿਲਾਂ ਤੋਂ ਸੀਪੇ ਆਪਾਂ ਪੀਸਫੁਲੀ ਬੈਠ ਕੇ ਇਹਨਾਂ ਦੇ ਨਾਲ ਡੈਪੂਟੇਸ਼ਨ ਦੇ ਤੌਰ ਤੇ ਗੱਲਬਾਤ ਰਾਂਗੇ ਮਸਲੇ ਨੂੰ ਹੱਲ ਕਰਨ। ਸੋ ਉਹਦੇ ਤਹਿਤ ਹੀ ਅਸੀਂ ਸਾਰੀ ਇਹ ਜਿਹੜੀ ਰਣਨੀਤੀ ਅਪਣਾਈ ਆ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਗੱਲ ਦੇ ਉੱਤੇ ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਹਾਡਾ ਆਪਣਾ ਕੀਤਾ ਫੈਸਲਾ ਤੁਹਾਡੇ ਕੋਲੋਂ ਲਾਗੂ ਕਰਵਾਉਣਾ। ਤੇ ਭਾਈ ਰਾਜਵਾਨਾ ਸਾਹਿਬ ਦੀ ਤਾਂ ਤੁਸੀਂ ਜਿਹੜੇ ਜਿਲੇ ਤੁਸੀਂ ਡੈਥ ਸੈਂਟੈਂਸ ਕਮਿਊਟ ਕਰਨੀ ਤਾਂ ਉਹ ਤਾਂ ਲਾਈਫ 'ਚ ਹੀ ਜਾਣੀ ਆ ਨਾ। ਉਹ ਵੀ ਬਾਹਰ ਦਾ ਆਉਣਾ ਨਹੀਂ ਹਾਲ ਦੀ ਘੜੀ। ਪਰ ਜੇ ਉਹ ਵੀ سزا ਪੂਰੀ ਹੁੰਦੀ ਉਹਨਾਂ ਦੇ ਵੀ ਅਸੀਂ ਚਾਹਣੇ ਪਏ ਉਹ ਵੀ ਨਾਲ ਹੀ ਸਾਰਿਆਂ ਦੇ ਆਉਣ ਸੋ ਇਸ ਕਰਕੇ ਅਸੀਂ ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਕਿ ਅਸੀਂ ਪੋਜੀਟਿਵਲੀ ਸਾਰਿਆਂ ਪੱਖਾਂ ਨੂੰ ਬੈਠ ਕੇ ਵਿਚਾਰਿਆ ਕਿ ਕਈ ਵਾਰੀ ਟਕਰਾਅ ਹੋ ਜਾਂਦੇ ਟਕਰਾਵਾਂ ਦੇ ਵਿੱਚੋਂ ਕੰਸਨਸੈਂਟ ਮੁੱਦਾ ਜਿਹੜਾ ਉੜ ਜਾਂਦਾ ਸੋ ਭਾਜੀ ਸਾਡੇ ਵਿੱਚ ਸਿਆਣੇ ਆ ਸਾਰਿਆਂ ਤੋਂ ਇਹਨਾਂ ਦੀ ਵੀ ਅਸੀਂ ਗਾਈਡਲਾਈਨ ਰਹਿ ਰਹੇ ਆ ਤੇ ਬਾਕੀ ਸਾਰੇ ਚਾਰ ਮੈਂਬਰ ਜਿਹੜੇ ਇਹ ਵੀ ਮੈਂ ਸਮਝਦਾ ਆ ਸਾਰੇ ਸੂਚ ਸੂਚ ਬਾਨ ਸੂਚ ਬਾਨਿਆਂ ਭੈਣ ਸਾਡੀ ਕਿਉਂਕਿ ਮੁਲਾਕਾਤ ਕਰਦੀ ਰਾਜਵਾਨਾ ਸਾਹਿਬ ਨਾਲ ਤੇ ਅਸੀਂ ਅਪਡੇਟ ਵੀ ਤਾਂ ਕਿ ਉਹਨਾਂ ਨੂੰ ਪੇ ਹੁਣ ਤੱਕ ਦੀ ਜਿਹੜੀ ਕਿਹੜੀ ਗੱਲ ਆ ਉਹ ਅਪਡੇਟ ਸਾਰੀ ਕਰਾਤੀ ਆ ਸੋ ਅੱਜ ਦੇ ਵਿੱਚ ਅਸੀਂ ਕਿਉਂਕਿ 22 ਦਾ ਜਿਹੜਾ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਾਰੇ ਰੋਜੋਆ ਵਿੱਚ ਇਹ ਆਪਣੇ ਹੋਮ ਮਿਨਿਸਟਰ ਸਾਹਿਬ ਦੀ ਸਿਸਟਰ ਦੀ ਡੈਥ ਹੋ ਗਈ ਸੀ ਸੋ ਇਸ ਕਰਕੇ ਅਸੀਂ ਹੁਣ ਆਸ ਰੱਖਦੇ ਆ ਕਿ 22 ਤੋਂ ਬਾਅਦ ਕੋਈ ਸਮਾਂ ਸਾਨੂੰ ਜਿਹੜਾ ਮਿਲ ਜਾਊਗਾ ਉਹ ਸਮੇਂ ਦੇ ਅਨਸਾਰ ਫਿਰ ਅਸੀਂ ਜ਼ਰੂਰ ਬੈਠ ਕੇ ਉਹਨਾਂ ਨਾਲ ਗੱਲ ਜਿਹੜੀ ਆ ਉਹ ਕਰਾਂਗੇ ਇਹਨਾਂ ਕਿ ਅੱਜ ਦਾ ਸਿਕਾ ਫਿਰ ਤੁਹਾਨੂੰ ਬਾਹਰ ਜਾ ਕੇ ਸਾਰਿਆਂ ਨੂੰ ਇਕੱਲੇ-ਇਕੱਲੇ ਨੇ ਫਿਰ ਕੀ ਹੋਇਆ ਕੀ ਹੋਇਆ ਆ ਜਿਹੜਾ ਅੱਜ ਅਸੀਂ ਬੈਠ ਕੇ ਦਸਕਸ ਕੀਤਾ ਪਹਿਲਾਂ ਵੀ ਇਹੋ ਹੀ ਪਾਲਿਸੀ ਸੀ ਵੀ ਆਪਾਂ ਬੈਠ ਕੇ ਦਾ ਮਸਲੇ ਦਾ ਹੱਲ ਕਰਨਾ ਆ ਤੇ ਉਹਦੇ ਲਈ ਅਸੀਂ ਆਪਣੇ ਜਿਹੜੇ ਯਤਨ ਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕਿਉਂਕਿ ਇੰਡੀਵਿਜੂਅਲ ਤੌਰ ਦੇ ਉੱਤੇ ਨਹੀਂ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ ਸਰਪ੍ਰਸਤੀ ਨੇ ਕਮੇਟੀ ਉਹ ਨਹੀਂ ਬਣਾਈ ਆ ਸੋ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਕਿ ਹਾਈ ਟੈਂਪੋਰਲ ਸੀਟ ਜਿਹੜੀ ਸਿੱਖਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਆ ਉਥੋਂ ਜਿਸਲੇ ਕੋਈ ਆਵਾਜ਼ ਉੱਠਦੀ ਆ ਉਹ ਸਮੁੱਚੀ ਕੌਮ ਦੀ ਮੰਨੀ ਜਾਂਦੀ ਤੇ ਉਹ ਕਮੇਟੀ ਉਹਨਾਂ ਨੇ ਬਣਾਈ ਆ ਪੰਜ ਮੈਂਬਰੀ ਸੋ ਇਹ ਉਹਨਾਂ ਦੇ ਡਾਇਰੈਕਸ਼ਨ ਦੇ ਵਿੱਚ ਅਸੀਂ ਜਿਹੜੀ ਅਗਲੀ ਰਣਨੀਤੀ ਆ ਉਹ ਸਾਰੀ ਅਪਣਾ ਰਹੇ ਆ ਸੋ ਭਾਈ ਸਾਹਿਬ ਭਾਈ ਰਾਜਵਾਨਾ ਸਾਹਿਬ ਦੀ ਜਦੋਂ 211 ਚ ਇਹ ਡੈਥ ਸੈਂਟੈਂਸ ਜਿਹੜਾ ਸੀ ਇਹਨੂੰ ਜਿਲੇ ਸਟੇ ਹੋਇਆ ਸੀ ਪ੍ਰੈਜ਼ੀਡੈਂਟ ਸਾਹਿਬ ਤੋਂ ਉਦੋਂ ਵੀ ਅਕਾਲ ਤਖਤ ਦੀ ਡਾਇਰੈਕਸ਼ਨ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਅਪੀਲ ਪਾਈ ਸੀ ਪਟੀਸ਼ਨ ਸੋ ਹੁਣ ਇਹ ਪੰਜ ਮੈਂਬਰ ਉਸੇ ਤਾਰਜ ਤੇ ਅਕਾਲ ਤਖਤ ਸਾਹਿਬ ਦੀ ਉਹਨਾਂ ਦੀ ਮਾਇਆ ਸਮਝਦਾ ਵੀ ਸਰਪ੍ਰਸਤੀ ਤੇ ਉਹਨਾਂ ਦੀ ਕਮਾਂਡ ਥੱਲੇ ਇਹ ਕਮੇਟੀ ਚੱਲ ਰਹੀ ਆ ਸੋ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਿੱਖਾਂ ਦਾ ਮਹਾਨ ਸਾਰੇ ਦੁਨੀਆ ਦੇ ਵਿੱਚ ਜੇ ਕੋਈ ਮਹਾਨ ਤਾਕਤ ਉਹ ਸ੍ਰੀ ਅਕਾਲ ਤਖਤ ਸਾਹਿਬ ਆ ਸੋ ਇਥੋਂ ਬਣਾਈ ਹੋਈ ਕੋਈ ਵੀ ਆਵਾਜ਼ ਜਿਹੜੀ ਆ ਉਹ ਕੌਮ ਦੀ ਸਮੁੱਚੀ ਦੀ ਆਵਾਜ਼ ਗਣੀ ਜਾਂਦੀ ਆ ਸੋ ਇਹ ਬੈਠ ਕੇ ਅੱਜ ਅਸੀਂ ਸਾਰਿਆਂ ਨੇ ਇਹੋ ਫੈਸਲਾ ਕੀਤਾ ਸੀਗਾ ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਚਾਰੇ ਮੈਂਬਰ ਜਿਹੜੀ ਅੱਜ ਗੋਲਕ ਦਾ ਜਿਹੜੀ ਪੈਸੇ ਚੋਰੀ ਹੋਏ ਨੇ ਉਹ ਕੀ ਏ ਸਾਰਾ ਜਿਹੜਾ ਗੋਲਕ ਚੋਂ ਪੈਸੇ ਚੋਰੀ ਹੋਏ ਨੇ ਇੱਕ ਮਿੰਟ ਇਹ ਤੇ ਲਗਾ ਕਰ ਰਾਜੀ ਜਿਹੜਾ ਅੱਜ ਦਾ ਅੱਜ ਦਾ ਮੁੱਦਾ ਪੰਜ ਮੈਂਬਰੀ ਦਾ ਇਹ ਜਿਹੜੇ ਇਹ ਅੱਜ ਦਾ ਕੋਈ ਮੈਂ ਤੁਸੀਂ ਮੇਰੇ ਨਾਲ ਬਾਅਦ ਚ ਬੈਠ ਕੇ ਕਰ ਲਓ ਉਹ ਗੱਲ ਪ੍ਰਧਾਨ ਜੀ ਜਿਹੜਾ ਸੀ ਸਭ ਦੀ ਗੱਲ ਇਹ ਅੱਜ ਦੀ ਗੱਲ ਜਿਹੜੀ ਸੀ ਇਹ ਪੰਜ ਮੈਂਬਰੀ ਕਮੇਟੀ ਦਾ ਆ ਮੁੱਦਾ ਹੈਗਾ ਬਾਕੀ ਜਿਹੜਾ ਕੋਈ ਹੋਰ ਹੈਗਾ ਕੋਈ ਨਹੀਂ ਮੈਂ ਬੰਤੂ ਬੰਤੂ ਮੇਰੇ ਨਾਲ ਕਰ ਲਵੇਂਗਾ 22 ਤਰੀਕ ਤੋਂ ਬਾਅਦ ਹੀ ਸਿਰਫ ਆਸ ਹੈ ਕਿ ਕੋਈ ਸੰਕੇਤ ਮਿਲੇ ਗ੍ਰਹਿ ਮੰਤਰੀਲੇ ਤੋਂ ਦੇਖੋ ਗੱਲ ਗੱਲ ਆਪਣੇ ਇਹ ਆ ਪਈ ਹਰ ਇੱਕ ਬੰਦਾ ਯਤਨ ਕਰਦਾ ਯਤਨ ਅਸੀਂ ਸੈਂਸੀਅਰਲੀ ਕਰ ਰਹੇ ਹਾਂ ਤੇ ਸਾਨੂੰ ਪੋਜੀਟਿਵ ਇੰਡੀਕੇਸ਼ਨਾਂ ਮਿਲ ਰਹੀਆਂ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਚਿੱਠੀ ਦਾ ਜਵਾਬ ਵੀ ਦਿੱਤਾ ਇਹੋ ਇਦਾਂ ਦੀਆਂ ਇੰਡੀਕੇਸ਼ਨਾਂ ਹੁੰਦੀਆਂ ਵੀ ਜਿਹੜੀਆਂ ਪੋਜ਼ਿਟਿਵ ਤੌਰ ਦੇ ਉੱਤੇ ਹੁਣ ਦਿੱਲੀ ਸਿਰਸਾ ਸਾਹਿਬ ਬਿਠੇ ਆ ਭਾਜੀ ਬਲਜਿੰਦਰ ਭਾਜੀ ਹਮਦਰ ਸਾਹਿਬ ਬੈਠੇ ਆ ਕਾਲਕਾ ਸਾਹਿਬ ਕਾਲਕਾ ਸਾਹਿਬ ਭਾਜੀ ਹਰਮੀਤ ਸਿੰਘ ਕਾਲਕਾ ਸੋ ਇਹ ਅਸੀਂ ਇਹ ਮੰਨ ਕੇ ਤੁਰਦੇ ਆ ਵੀ ਜੇ ਆਪਾਂ ਆਸੇ ਸਿੱਟ ਕੇ ਸਿਰਦੇਾਂਗੇ ਕਿਉਂਕਿ ਕੋਈ ਪੱਖ ਤੋਂ ਅਸੀਂ ਚਾਹੁੰਦੇ ਨਹੀਂ ਵੀ ਕੋ ਅਨਸੈਸਰ ਦੀ ਜਿਹੜੀ ਆ ਪੋਰਸ ਦੋਏ ਪਾਸੇੋਂ ਬੇਸਡ ਹੋਵੇ ਸੋ ਅਸੀਂ ਯਤਨ ਕਰ ਰਹੇ ਫਿਰ ਜਿਹਦੇ ਨਾ ਕਿਸੇ ਪਾਸੇ ਗੱਲ ਸਾਰੇ ਚੜੂਗ ਫਿਰ ਤਾਂ ਤੁਹਾਡੇ ਸਾਹਮਣੇ ਸਾਰੀ ਆ ਜਾਂਦੀ ਪਰ ਹੋਪਫੁਲੀ ਤੁਹਾਨੂੰ ਸਦਾ ਹੈ ਜੀ ਹਾਂਜੀ ਮਾਇਤਰੀਕ ਤੁਹਾਨੂੰ ਸਦਾ ਮੈਨੂੰ ਫਾਰਮਲ ਤੌਰ ਤੇ ਆਇਆ ਸੀ ਦੂਜੀ ਪਾਸੇ ਪ੍ਰੋਧ ਦਿੱਤੀ ਇਹ ਡੇਰਾ ਮੁਖੀ ਨੂੰ ਬੰਦੀ ਸਿੰਘ ਜੀ ਦੇਖੋ ਇਹ ਮੇਰੀ ਮੇਰੀ ਬੇਨਤੀ ਸੁਣੋ ਅੱਜ ਆਪਾਂ ਜਿਹੜੀ ਸੀ ਇਹਨੇ ਵੀ ਹੁਣ ਸਵਾਲ ਠਾ ਲਿਆ ਗੋਪੇ ਗੋ ਪਹਿਲੇ ਚੱਕੇ ਤੁਸੀਂ ਤੁਸੀਂ ਮੇਰੀ ਬੇਰੀ ਬੇਨਤੀ ਸੁਣ ਲਓ ਮੇਰਾ ਸਵਾਲ ਇਹ ਹੈ ਕਿ ਇੱਕ ਪਾਸੇ ਬੰਦੀ ਸਿੰਘ ਜੀ ਨੂੰ ਯਾਨੀ ਕਿ ਪੰਜਾਹ ਦੇ ਲੱਖ ਮਿਲੀਏ ਇਹ ਦੂਜੀ ਪਾਸੇ ਪ੍ਰੋਧ ਦਿੱਤੀ ਜਾ ਰਹੀ ਤੁਹਾਨੂੰ ਉਹਨਾਂ ਵੱਸ ਸਮਝਾਗਾ ਤਾਂ ਪੈਰ ਨਹੀਂ ਕਰਨ ਦਾ ਦੇਖੋ ਬੇਨਤੀ ਮੇਰੀ ਸੁਣ ਲਓ ਜ਼ਰੂਰ ਕੋਟ ਜੀ ਇਹ ਜਿਹੜਾ ਮਤਲਬ ਸਾਡਾ ਕਈ ਵਾਰੀ ਰੋਸ ਹੋ ਜਾਂਦਾ ਕਿਉਂਕਿ ਜੇਲੇ ਇੱਕ ਜੇਲ ਮੈਨੂਅਲ ਆ ਉਹ ਜੇ ਜੇਲ ਮੈਨੂਅਲ ਦੇ ਵਿੱਚ ਇੱਕ ਪ੍ਰੋਵੀਜ਼ਨ ਹੁੰਦਾ ਉਹ ਪ੍ਰੋਵੀਜ਼ਨ ਫੇ ਜਿਹੜਾ ਆ ਓਵਰਲੈਪ ਕਰਕੇ ਨਵੀਆਂ ਐਮੈਂਡਮੈਂਟਾਂ ਹੋ ਗਈਆਂ ਹੁਣ ਉਹਨਾਂ ਦੇ ਬਾਰੇ ਬੋਲੂਗਾ ਤਾਂ ਮੇਰਾ ਖਿਆਲ ਆ ਜਿਹੜੀ ਅੱਜ ਆਪਾਂ ਬੈਠੇ ਮੀਟਿੰਗ ਕੀਤੀ ਪੋਜ਼ਿਟਿਵ ਢੰਗ ਦੇ ਨਾਲ ਇਹ ਵੀ ਸਾਰੀ ਅੰਡਨ ਨਹੀਂ ਹੋ ਜਾਊਗੀ ਪਰ ਇਹ ਮੇਰਾ ਜ਼ਰੂਰ ਆ ਭਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਬੜਾ ਸੌਫਟ ਰੱਖਦੀ ਹੋਏ ਇਖਤियार ਕੀਤਾ ਜੀ ਉਹਨਾਂ ਵੱਲੋਂ ਹਨ ਦੇਖੋ ਤੁਸੀਂ ਪ੍ਰੈਸ ਵਾਲੇ ਆ ਤੁਸੀਂ ਵੀ ਸੌਫਟੇ ਚੱਲਦੇ ਆ ਜੇ ਲੈ ਕਿਸੇ ਹਾਲ ਦਾ ਨਤੀਜਾ ਕੱਢਣਾ ਹੋਵੇ ਕਿਸੇ ਹਾਲ ਕੋ ਚੇਂਜ ਦਾ ਕਰਨਾ ਹੋਵੇ ਫਿਰ ਤਾਂ ਸਾਡਾ ਸੁਨਾ ਤੇ ਸਿੱਖਾਂ ਦਾ ਇਹ ਹੈ ਵੀ ਸਾਰੇ ਹੀਲੇ ਜਿਹੜੇ ਆ ਉਹ ਵਰਤਣੇ ਚਾਹੀਦੇ ਆ ਉਹ ਇਸ ਕਰਕੇ ਉਹ ਅਸੀਂ ਸਾਰੇ ਹੀਲੇ ਵਰਤ ਰਹੇ ਹਾਂ ਇਸ ਆਸ ਦੇ ਨਾਲ ਕਿ ਇੱਥੇ ਇਹਦਾ ਕੋਈ ਚੰਗਾ ਹੱਲ ਨਿਕਲ ਜੇ ਸਾਡਾ ਪੋਜ਼ਿਟਿਵਿਟੀ ਤਾਂ ਲੱਗਦੀ ਹੈ ਬਟੂਆ ਸਾਹਿਬ ਸ਼ਾਂਤ ਬੈਠੇ ਆ ਏ ਹੁਣ ਤੁਸੀਂ ਵੱਲੋ ਛੇੜਨਾ ਛੜੀਏ ਤਾਂ ਚੰਗੀ ਗੱਲ ਆ ਸਾਰੇ ਹਾਂ ਕਾਹਦੇ ਸਾਬੀ ਸਾਹਿਬ 22 ਤੱਕ ਨਹੀਂ ਸਰਕਾਰ 26 ਜਨਵਰੀ ਤੱਕ ਬਿਜਲੀ ਲੱਗਦੀ ਹੈ ਜੀ ਦੇਖੋ 26 ਜਨਵਰੀ ਇੱਕ ਬਖਰਾ ਗੱਲ ਆ 22 ਤੱਕ ਕਿਉਂਕਿ ਉਹ ਧਾਰਮਿਕ ਤੌਰ ਤੇ ਉਧਰ ਰੁਲ ਜਿਹਾ ਵਾ ਬਾਕੀ ਕੋਈ ਗੱਲ ਨਹੀਂ ਅਸੀਂ ਹੁਣ ਕਿਉਂਕਿ ਸਾਨੂੰ ਇਮੀਡੀਏਟ 27 ਦੀ ਗੱਲ ਸੀ ਉਹ 27 ਵਾਲੀ ਅਸੀਂ ਹੁਣ ਸਿੰਘ ਸਾਹਿਬ ਨਾਲ ਬੈਠ ਕੇ ਉਹ ਕਰ ਲਾਂਗੇ ਤਾਂ ਕਿ ਕਈ ਵਾਰੀ ਫੇ ਬਿਜਲੀ ਆਪਣੇ ਵਿੱਚ ਵੀ ਹੋ ਜਾਂਦੇ ਹੁਣ ਕਾਲ ਕਾ ਜੀ ਉਥੋਂ ਆਏ ਦਿੱਲੀੋਂ ਆਏ ਆ ਬਾਜੀ ਉਧਰੋਂ ਆਏ ਭਾਜੀ ਕੋਲ ਤਾਂ ਮਿੰਟ ਦਾ ਟਾਈਮ ਨਹੀਂ ਹੁੰਦਾ ਕਿਉਂਕਿ ਵੱਡੀ ਖਵਾਰਿਆ ਪਰ ਇਹਨਾਂ ਦਾ ਧੰਨਵਾਦ ਕਰਦੇ ਆਂ ਭਈ ਇਸ ਮੁੱਦੇ ਦੇ ਉੱਤੇ ਔਰ ਮੈਂ ਅਨ ਕੰਡੀਸ਼ਨਲੀ ਮੇਰਾ ਖਿਆਲ ਹੈ ਇੰਨੀ ਫਰਾਕ ਦੇ ਲਈ ਜਿੰਨੀ ਬਾਜੀ ਦਿਖਾ ਲਦੇ ਇਸ ਮੁੱਦੇ ਤੇ ਭਈ ਮੈਂ ਇਸ ਮੁੱਦੇ ਦੇ ਉੱਤੇ ਹਰ ਇੱਕ ਪੱਖ ਤੇ ਮੈਂ ਨਾਲ ਆ ਔਰ ਜੋ ਬੈਠ ਕੇ ਵੀ ਅੰਦਰ ਗੱਲਾਂ ਹੋਈਆਂ ਭਈ ਮੈਂ ਕੱਲ ਪਰਸੋਂ ਇਹ ਜਦੋਂ ਰੱਖਿਆ ਟਾਈਮ ਤੇ ਅਸੀਂ ਚਾਹੁੰਦੇ ਸੀ ਵੀ ਚਲੋ ਕਿਤੇ ਲਾਗੇ ਰੱਖ ਲਈਏ ਭਾਜੀ ਨੇ ਕਿਹਾ ਨਹੀਂ ਮੈਂ ਬਿਲਕੁਲ ਆਵਾਂਗਾ ਤੇ ਇਹ ਨਹੀਂ ਇਹ ਕਿਹਾ ਬਈ ਇਸ ਮੁੱਦੇ ਦੇ ਉੱਤੇ ਮੇਰਾ ਕੋਈ ਟਾਈਮ ਨਹੀਂ ਜਦੋਂ ਮਰਜੀ ਮੈਨੂੰ ਕਾਲ ਕਰ ਲਿਓ ਤੇ ਮੈਂ ਸਮਝਦਾ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਇੱਕ ਨਾਲ 26 ਨੂੰ ਵੀ ਕੋ ਬਹੁਤੇ ਦਿਨ ਨਹੀਂ ਹੈ 4 ਦਿਨ ਹੀ ਰਹਿਣਗੇ ਕੋਈ ਨਹੀਂ ਜਿਹੜੀਆਂ ਤਾਂ ਸਭ ਕਮੇਟੀਆਂ ਬਣਦੀਆਂ ਰੀਆਂ ਬੰਦੀ ਸਿੰਘਾਂ ਪਰ ਉਹ ਅੱਗੇ ਨਹੀਂ ਵੱਧ ਸਕੀਆਂ ਸ਼ਾਇਦ ਇਹੀ ਕਾਰਨ ਹੈ ਵੀ ਤੁਹਾਡੀ ਜਿਹੜੀ ਕਮੇਟੀ ਵਧੀਆ ਤੰਗ ਨਾਲ ਅੱਗੇ ਚੱਲਦੀ ਆ ਫਰਾਦਰ ਫਰਾਦਰ ਦੇਖੋ ਕਮੇਟੀਆਂ ਪਹਿਲਾਂ ਅਕਾਲ ਤਖ ਦੀ ਸਰਪਤਾਸਤੀ ਚ ਨਹੀਂ ਬਣੀਆਂ ਸਰਪ ਆਪਣੇ ਅਕਾਲ ਤਖ ਦੀ ਡਾਇਰੈਕਸ਼ਨ ਆਈ ਸੀ ਉਹ ਲੋ ਮੈਂ ਪਹਿਲਾਂ ਵੀ 11 ਮੈਂਬਰੀ ਬਣਾਈ ਸੀ ਪਰ ਹੁਣ ਤਾਂ ਬਣਾਈ ਉਹਨਾਂ ਨੇ ਆਪ ਆ ਸੋ ਪਹਿਲੀਆਂ ਕਮੇਟੀਆਂ ਜਿਹੜੀਆਂ ਉਹ ਅਸੀਂ ਆਪ ਬਣਾਉਂਦੇ ਸੀ ਇਹ ਕਮੇਟੀ ਉਹ ਨਹੀਂ ਆਪ ਬਣਾਈ ਆ ਚਲ ਬਹੁਤ ਧੰਨਵਾਦ ਜੀ ਐ ਗੁਰਜੀਕਾ ਕਾਲ ਸਾਹਿਬ ਵਾਹਿਗੁਰੂ ਜੀ